ਸਾਧ ਜੀ ਬੇਨਤੀ ਹੈ, ਜਿਹੜੇ ਬੰਦਗੀ ਕਰਦੇ ਨੇ ਉਹ ਦੱਸਦੇ ਨਹੀਂ ਕਿਸੇ ਨੂੰ, ਜਿਹੜੇ ਦੱਸਦੇ ਨੇ ਉਹ ਕਰਦੇ ਨਹੀਂ, ਬਸ ਇਹ ਨਿਸ਼ਾਨੀ ਹੁੰਦੀ ਹੈ। ਜਿਹੜੇ ਰੌਲਾ ਪਾਉਂਦੇ ਫਿਰਦੇ ਨਾ ਐਵੇਂ ਖਾਲੀ ਘੜੇ ਨੇ, ਉਹ ਖੜਕਦੇ ਨੇ, ਮੈਂ ਆਹ ਕੀਤਾ ਜੀ, ਮੈਂ ਉਹ ਕੀਤਾ ਜੀ। ਗੁਰੂ ਨੂੰ ਨਹੀਂ ਪਤਾ ਤੂੰ ਕੀਤਾ? ਕੀ ਦੱਸਦਾ ਫਿਰਦਾ ਲੋਕਾਂ ਨੂੰ? ਗੁਰੂ ਨੂੰ ਪਤਾ ਨਹੀਂ ਹੈ? ਬੋਰਡ ਵੱਡੇ ਵੱਡੇ ਲਾ ਕੇ, ਕਾਹੇ ਰੇ ਬਕ ਬਾਧ ਲਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਇਹ ਤਾਂ ਸਾਧ ਜੀ ਕਿਸੇ ਆਪਣੇ ਸੱਕੇ ਭਰਾ ਨੂੰ ਪੁੱਛਿਓ ਵੀ ਭਰਾ, ਤੇਰੇ ਕੋਲ ਮਾਇਆ ਕਿੰਨੀ ਕੁ ਹੈ, ਨਾਲੇ ਪਤਾ ਹੁੰਦਾ ਵੀ ਇੰਨੇ ਕੁ ਹੈਗੇ ਨੇ ਇਹਦੇ ਕੋਲ। ਸੱਕਾ ਭਰਾ ਕਦੇ ਸੱਕੇ ਭਰਾ ਨੂੰ ਦੱਸਦਾ ਮੇਰੇ ਕੋਲ ਇੰਨੇ ਪੈਸੇ ਨੇ? ਬੰਦਗੀ ਵਾਲੇ ਵੀ ਨਹੀਂ ਦੱਸਦੇ ਸਾਧ ਸੰਗਤ। ਸਮਝ ਲਿਆ ਜੇ, ਜਿਹੜੇ ਰੌਲੇ ਪਾਉਂਦੇ ਫਿਰਦੇ ਨੇ। ਕਹਿਤ ਕਬੀਰ ਛੂਛਾ ਘਟ ਬੋਲੇ। ਅੱਧਾ ਘੜਾ ਪਾਣੀ ਦਾ ਲੈ ਕੇ ਸਿਰ ਤੇ ਤੁਰੋ, ਛਲਕ ਛਲਕ ਕੇ ਕੱਪੜੇ ਭਿਉਂ ਦੇਗਾ ਤੁਹਾਡੇ। ਭਰਿਆ ਹੋਏਗਾ ਨਾ ਜਿਹੜਾ, ਉਹ 'ਚ ਥਾਂ ਹੀ ਨਹੀਂ, ਉਹਨੇ ਛਲਕਣਾ ਕੀ? ਭਰਿਆ ਹੋਏ ਸੋ ਕਬਹੂ ਨਾ ਡੋਲੇ। ਜਿਹੜੇ ਕਹਿੰਦੇ ਸਾਡੇ ਅੰਦਰ ਲਾਈਟਾਂ ਜਗ ਪਈਆਂ ਜੀ, ਸਾਡੇ ਅੰਦਰ ਪ੍ਰਕਾਸ਼ ਹੋ ਗਿਆ ਜੀ, ਇਹਨਾਂ ਦੇ ਅੰਦਰ ਕੱਖ ਨਹੀਂ ਹੋਇਆ, ਹਨੇਰਾ ਤਾਂ ਹੋ ਗਿਆ ਹੋਣਾ ਥੋੜ੍ਹਾ ਜਿਹਾ ਹੋਰ। ਇਹ 100% ਨਹੀਂ, 120% ਪਖੰਡ ਕਰਦੇ ਨੇ ਲੋਕ। ਬੀਖਾ ਬਾਤ ਅਗੰਮ ਕੀ ਕਹਿਨ ਸੁਣਨ ਕੀ ਨਾਹਿ, ਜੋ ਜਾਣੇ ਸੋ ਕਹੇ ਨਾ, ਕਹੇ ਸੋ ਜਾਣੇ ਨਾਹਿ।